ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਛੋਟੇ ਜ਼ਿਮੀਂਦਾਰਾਂ ਖਾਤਰ ਲੈ ਕੇ ਆਏ ਹਾਂ ਉੱਚੇ ਮਾਡਲ ਟਰੈਕਟਰ ਤੇ ਬਾਈ ਪੂਰਾ ਡਿਸਕਾਊਂਟ ਦੇਣਗੇ ਟਰੈਕਟਰਾਂ ਤੇ ਬਾਈ। ਘੱਟ ਮੁੱਲ ਵਾਲੇ ਟਰੈਕਟਰ ਜੀ, ਦੇਖ ਸਕਦੇ ਹੋ ਪੰਤਾਲੀ ਦਾ ਸੋਨਾਲੀਕਾ ਜੀ, ਪੰਤਾਲੀ ਦਾ ਸੋਨਾਲੀਕਾ ਜਮਾ ਨਵਾਂ ਟਰੈਕਟਰ ਹੈ ਜੀ, ਸੋਲਾਂ ਮਾਡਲ ਟਰੈਕਟਰ ਹੈ ਜੀ। ਦੇਖ ਸਕਦੇ ਹੋ ਪੰਜਾਬ ਨੰਬਰ ਟਰੈਕਟਰ ਹੈ ਜੀ। ਤਿੰਨ ਲੱਖ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਹੈ ਟਰੈਕਟਰ ਦੀ ਜੀ, ਦੇਖ ਸਕਦੇ ਹੋ ਜੇ ਕਿਸੇ ਵੀਰ ਨੇ ਲੈਣਾ ਹੈ। ਟਾਇਰਾਂ ਦੀ ਗੱਲ ਕਰੀਏ ਜੀ, ਟਾਇਰ ਪਏ ਹੈ ਸੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਜੀ। ਮਗਰਲੇ ਟਾਇਰ ਪਏ ਹੈ ਨੱਬੇ ਪੈਸੇ। ਫਾਈਬਰ ਦੀ ਛਤਰੀ ਵਗੈਰਾ ਟਰੈਕਟਰ ਦੇ ਲੱਗੀ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਦੇਖ ਸਕਦੇ ਹੋ ਟੌਪ ਮਾਡਲ ਚ ਡਬਲ ਡਿਸਟ੍ਰੀਬਿਊਟਰ। ਟਰੈਕਟਰ ਸਾਰਾ ਕੋਕਾ ਪੀਸ ਹੈ ਜੀ, ਦੇਖ ਸਕਦੇ ਹੋ ਪੰਤਾਲੀ ਦਾ ਸੋਨਾਲੀਕਾ, ਦੇਖ ਸਕਦੇ ਹੋ ਜੀ, ਸੋਲਾਂ ਮਾਡਲ ਹੈ। ਤਿੰਨ ਲੱਖ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਹੈ ਜੀ। ਮਾਨਸਾ ਨੰਬਰ ਹੈ ਟਰੈਕਟਰ ਦਾ ਤੇ ਬਾਈ ਫੁੱਲ ਡਿਸਕਾਊਂਟ ਦੇਣਗੇ ਬਾਈ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੈ ਤਾਂ ਬਾਈ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਤੇ ਲਾ ਦਿਆਂਗੇ ਬਾਈ, ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਦੇਖ ਸਕਦੇ ਹੋ ਸੋਨਾਲੀਕਾ, ਚਾਰ ਸਪੇਰੋ, ਕੰਡੀਸ਼ਨ ਵਗੈਰਾ ਟਰੈਕਟਰ ਦੀ ਜੀ, ਜਮਾ ਕੋਕਾ ਪੀਸ ਟਰੈਕਟਰ ਹੈ। ਇੰਜਨ ਗੇਅਰ ਦਾ ਓਕੇ ਹੈ ਜੀ, ਚਾਰ ਸਪੇਰੋਂ ਦੇਖ ਸਕਦੇ ਹੋ ਜੀ। ਜੇ ਕਿਸੇ ਵੀਰ ਨੇ ਸੋਨਾਲੀਕਾ ਲੈਣਾ ਹੈ ਤੇ ਇੱਧਰ ਆਪਾਂ ਤੁਹਾਡੇ ਕੋਲੇ ਗੱਲ ਕਰੀਏ ਸੋਨਾਲੀਕਾ ਚਾਲੀ ਦਾ। ਇਹ ਆ ਗਿਆ ਜੀ, ਦੋ ਹਜ਼ਾਰ ਦੋ ਮਾਡਲ ਹੈ ਜੀ। ਇੱਕ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਹੈ ਟਰੈਕਟਰ ਦੀ ਜੀ। ਦੇਖ ਸਕਦੇ ਹੋ ਘੱਟ ਮੁੱਲ ਵਾਲਾ ਟਰੈਕਟਰ ਹੈ। ਜੇ ਕਿਸੇ ਵੀਰ ਨੇ, ਛੋਟੇ ਜ਼ਿਮੀਂਦਾਰ ਨੇ ਦਾਰ ਨੇ ਲੈਣਾ ਜੀ ਟਰੈਕਟਰ, ਦੇਖ ਸਕਦੇ ਹੋ ਇੰਜਨ ਗੇਅਰ ਦਾ ਬਾਈ ਕਹਿੰਦਾ ਜਮਾ ਓਕੇ ਆ ਟਰੈਕਟਰ ਜੀ। ਬਾਈ ਕਹਿੰਦਾ ਓਕੇ ਹੈ ਜੀ। ਦੇਖ ਸਕਦੇ ਹੋ ਰਿੰਬਾ ਰੁੰਬਾ ਦਾ ਵੀ ਟਰੈਕਟਰ ਜੀ ਵਧੀਆ ਪਿਆ ਪੂਰਾ। ਦੋ ਹਜ਼ਾਰ ਦੋ ਮਾਡਲ ਹੈ ਜੀ, ਦੋ ਲੱਖ ਤੀਹ ਇੱਕ ਲੱਖ ਤੀਹ ਹਜ਼ਾਰ ਰੁਪਿਆ ਰੇਟ ਆ ਟਰੈਕਟਰ ਦਾ ਤੇ ਦੇਵਾਂਗੇ ਕਿੰਨੇ ਦਾ ਜੀ ਮੌਕੇ ਤੇ ਇਹ ਆਪਾਂ?
ਹੋ ਜੂਗਾ ਇੱਕ ਲੱਖ ਪੰਦਰਾਂ ਦਾ ਹੋ ਜੂਗਾ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਟਰੈਕਟਰ ਹੋ ਜਾਊਗਾ ਜੀ, ਜੇ ਕਿਸੇ ਵੀਰ ਨੇ ਲੈਣਾ ਜੀ। ਦੇਖ ਸਕਦੇ ਹੋ ਇਹ ਚਾਲੀ ਦਾ ਸੋਨਾਲੀਕਾ ਤੇ ਇੱਧਰ ਫਿਰ ਆ ਗਿਆ ਜੀ ਪੈਂਤੀ ਦਾ, ਪੈਂਤੀ ਦਾ ਸੋਨਾਲੀਕਾ ਜੀ, ਪੰਦਰਾਂ ਮਾਡਲ ਹੈ ਜੀ। ਦੇਖ ਸਕਦੇ ਹੋ ਪੰਜਾਬ ਨੰਬਰ ਹੈ ਜੀ, ਦੇਖ ਸਕਦੇ ਹੋ ਪੰਦਰਾਂ ਮਾਡਲ ਜੀ, ਪੈਂਤੀ ਦਾ ਸੋਨਾਲੀਕਾ ਜੀ, ਟੌਪ ਮਾਡਲ ਚ ਹੈ ਜੀ, ਡਬਲ ਡਿਸਟ੍ਰੀਬਿਊਟਰ ਜੀ, ਦੇਖ ਸਕਦੇ ਹੋ। ਤੇ ਟਾਇਰਾਂ ਦੀ ਗੱਲ ਕਰੀਏ ਜੀ, ਟਾਇਰ ਜਮਾ ਨਵੇਂ ਹੈਗੇ ਗੁੱਡੀਆਰ ਦੇ ਤੇ ਮਗਰਲੇ ਟਾਇਰ ਪਏ ਆ ਜੀ ਨੱਬੇ ਪਚਾਨਵੇਂ ਪੈਸੇ। ਤੇ ਟਰੈਕਟਰ ਦੀ ਕੰਡੀਸ਼ਨ ਵਗੈਰਾ ਚੈੱਕ ਕਰ ਸਕਦੇ ਹੋ ਜੀ, ਜਮਾ ਨਵਾਂ ਟਰੈਕਟਰ ਪਿਆ ਜੀ ਚਾਰ ਸਪੇਰੋਂ। ਤੇ ਮਾਡਲ ਦੀ ਗੱਲ ਕਰੀਏ, ਮਾਡਲ ਪੰਦਰਾਂ, ਰੇਟ ਤਿੰਨ ਲੱਖ ਨੱਬੇ ਹਜ਼ਾਰ ਰੁਪਿਆ ਤੇ ਦੇਵਾਂਗੇ ਕਿੰਨੇ ਦਾ ਬਾਈ ਮੌਕੇ ਤੇ ਫਿਰ ਆਪਾਂ? ਤਿੰਨ ਲੱਖ ਸੱਠ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂ। ਬਾਈ ਕਹਿੰਦਾ, ਬਾਈ ਨੇ ਜਮਾ ਪੂਰਾ ਖੁੱਲ੍ਹਾ ਹੀ ਗੱਫਾ ਦੇਤਾ ਬਾਈ ਫਿਰ ਹੈ। ਬਾਈ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਬਾਈ ਪੂਰਾ ਖੁੱਲ੍ਹਾ ਗੱਫਾ ਹੀ ਦੇਤਾ ਬਾਈ ਨੇ। ਜੇ ਕਿਸੇ ਵੀਰ ਨੇ ਲੈਣਾ ਹੈ ਤਾਂ ਲੁੱਟ ਲਓ ਮੇਲਾ ਬਾਈ। ਦੇਖ ਸਕਦੇ ਹੋ ਜਮਾ ਕੋਕਾ ਪੀਸ ਟਰੈਕਟਰ ਹੈ ਬਾਈ, ਬਹੁਤ ਘੱਟ ਖਰਚਾ ਗਾ। ਇਹ ਬਾਈ ਡਬਲ ਕਲੱਚ ਹੈ ਕਿ ਸਿੰਗਲ ਚ? ਡਬਲ ਕਲੱਚ ਹੈ ਜੀ, ਪਾਵਰ ਸਟੀਅਰਿੰਗ ਆ, ਦੇਖ ਸਕਦੇ ਹੋ ਟੌਪ ਮਾਡਲ ਚ ਹੈ। ਜੇ ਕਿਸੇ ਵੀਰ ਨੇ ਲੈਣਾ, ਤੀਹ ਹਜ਼ਾਰ ਰੁਪਿਆ ਡਿਸਕਾਊਂਟ ਕਰਤਾ ਬਾਈ ਨੇ। ਤੇ ਤੇ ਇੱਧਰ ਦੇਖ ਸਕਦੇ ਹੋ ਜੀ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਜੀ, ਦੇਖ ਸਕਦੇ ਹੋ ਹਰਿਆਣਾ ਨੰਬਰ ਟਰੈਕਟਰ ਹੈ ਜੀ, ਚੌਦਾਂ ਮਾਡਲ ਹੈ, ਕ੍ਰਾਸ ਕਰਦੇ ਇੰਜਨ ਦਾ ਬਈ, ਕਿਹਦੀ ਜ਼ਿਆਦਾ ਮੰਗ ਹੁੰਦੀ ਹੈ, ਦੇਖ ਸਕਦੇ ਹੋ। ਟੌਪ ਮਾਡਲ ਚ ਆ ਗਿਆ, ਖੁੱਲਵੇਂ ਹਿੱਸੇ ਚ ਜੀ, ਇਹ ਦੇਖ ਸਕਦੇ ਹੋ। ਕ੍ਰਾਸ ਕਰਦਾ ਮਾਰਕਾ ਵੀ ਤੁਹਾਨੂੰ ਦਿਖਾ ਦਿੰਨੇ ਹੈਗੇ ਜੀ। ਆਹ ਦੇਖ ਸਕਦੇ ਹੋ ਜੀ, ਇੱਧਰ ਕ੍ਰਾਸ ਕਰਦਾ ਮਾਰਕਾ ਹੈਗਾ ਜੀ ਟਰੈਕਟਰ ਦੇ। ਤੇ ਟਾਇਰਾਂ ਦੀ ਗੱਲ ਕਰੀਏ ਬਈ ਆਪਾਂ, ਟਾਇਰ ਕਿੰਨੇ ਕਹਦੇ?
ਅੱਸੀ ਪੈਸੇ।
ਅੱਸੀ ਪੈਸੇ ਟਾਇਰ ਹੈ ਜੀ ਟਰੈਕਟਰ ਦੇ ਜੀ, ਦੇਖ ਸਕਦੇ ਹੋ। ਟਰੈਕਟਰ ਰੇਨ ਵਾਲਾ ਬਾਈ ਸਾਰਾ ਰੇਨ ਵਾਲਾ ਟਰੈਕਟਰ ਹੈ ਜੀ।
ਇਹਨਾਂ ਦੇ ਸਾਵੇਂ ਮਾਲਕ ਦੇ ਨਾਂ ਹੈ।
ਤੇ ਅੱਛਾ, ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਜਿਮੀ ਨਾ ਨਾ ਦੂਜੇ ਜ਼ਿਮੀਦਾਰ ਦੇ ਨਾਂ ਹੈ, ਜ਼ਿਮੀਦਾਰ ਦੇ।
ਅੱਛਾ, ਜ਼ਿਮੀਦਾਰ ਦੇ ਨਾਂ ਗਾ ਜੀ ਟਰੈਕਟਰ, ਜ਼ਿਮੀਦਾਰਾ ਟਰੈਕਟਰ ਆ ਬਾਈ ਕਹਿੰਦਾ ਜੀ, ਦੇਖ ਸਕਦੇ ਹੋ ਜ਼ਿਮੀਦਾਰ ਦੇ ਨਾਂ ਗਾ ਟਰੈਕਟਰ ਜੀ, ਦੇਖ ਸਕਦੇ ਹੋ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ, ਚਾਰ ਲੱਖ ਸੱਠ ਹਜ਼ਾਰ ਰੁਪਿਆ ਡਿਮਾਂਡ ਹੈ ਜੀ ਟਰੈਕਟਰ ਦੀ।
ਚਾਰ ਲੱਖ ਸੱਠ ਹਜ਼ਾਰ ਰੁਪਇਆ ਜੀ।
ਤੇ ਦੇਵਾਂਗੇ ਕਿੰਨੇ ਦਾ ਬਾਈ ਮੌਕੇ ਤੇ ਫਿਰ ਆਪਾਂ?
ਦੇ ਦਾਂਗੇ ਚਾਰ ਲੱਖ ਤੀਹ ਹਜ਼ਾਰ ਦਾ।
ਬਾਈ ਕਹਿੰਦਾ ਚਾਰ ਲੱਖ ਤੀਹ ਹਜ਼ਾਰ ਰੁਪਏ ਦਾ ਦੇ ਦਾਂਗੇ ਜੀ। ਦੇਖ ਸਕਦੇ ਹੋ ਚੌਦਾਂ ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਰਿੰਬਾ ਰੁੰਬਾ ਦਾ ਚੈੱਕ ਕਰ ਸਕਦੇ ਹੋ ਜੀ, ਜਮਾ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ ਹੋ। ਨਾ ਕੋਈ ਮਗਰਾਟ ਕੱਲਾ ਕਿਤੋਂ ਗਲੇ ਕਰੇ ਹੈਗੇ ਜੀ, ਦੇਖ ਸਕਦੇ ਹੋ। ਸਟਿੱਕਰ ਵਗੈਰਾ ਮਗਰਾਟਾਂ ਦੇ ਉਵੇਂ ਤੇ ਤਾਹਾਂ ਟੇਪ ਵਗੈਰਾ ਲੱਗੀ ਹੋਈ ਆ ਟਰੈਕਟਰ ਦੀ, ਜੇ ਕਿਸੇ ਵੀਰ ਨੇ ਲੈਣਾ ਹੈ। ਤੇ ਇੱਧਰ ਗਾਹਾਂ ਗੱਲ ਕਰੀਏ ਬਈ ਆਪਾਂ,
ਪੈਂਹਠ ਫਾਰਮ।
ਪੈਂਟ ਫਾਰਮ, ਇਹ ਤਾਂ ਟਰਾਈ ਚੱਲ ਰਹੀ ਆ ਬਈ, ਦੇਖ ਸਕਦੇ ਹੋ।
ਫਸਟ ਪਾਰਟੀ।
ਫਸਟ ਪਾਰਟੀ ਦਾ ਟਰੈਕਟਰ ਹੈ ਜੀ ਇਹ, ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਦਸ ਹਜ਼ਾਰ ਰੁਪਿਆ ਰੇਟ ਹੈ ਜੀ। ਫਾਈਬਰ ਦੀ ਛਾਤਰੀ ਵਗੈਰਾ ਲੱਗੀ ਹੋਈ ਹੈ ਟਰੈਕਟਰ ਦੇ, ਦੇਖ ਸਕਦੇ ਹੋ ਜੀ। ਪੈਂਟ ਦਾ ਫਾਰਮ ਟਰੈਕ ਆ। ਤੇ ਟਾਇਰਾਂ ਦੀ ਗੱਲ ਕਰੀਏ ਬਈ ਇਹਦੇ ਆਪਾਂ,
ਟਾਇਰ ਹੈਗੇ ਪਚਾਸੀ ਪੈਸੇ।
ਪਚਾਸੀ ਪੈਸੇ ਟਾਇਰ ਆ ਜੀ ਟਰੈਕਟਰ ਦੇ। ਤੇ ਦੇਣਾ ਕਿੰਨੇ ਦਾ ਬਈ ਮੌਕੇ ਤੇ ਇਹ ਫਿਰ ਆਪਾਂ?
ਦੋ ਨੱਬੇ ਦਾ।
ਦੋ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜੀ, ਪੰਜਾਬ ਨੰਬਰ ਟਰੈਕਟਰ ਹੈ ਇਹ ਵੀ। ਤੇ ਇੱਧਰ ਫੇਰ ਆ ਗਿਆ ਜੀ ਅੱਠ ਸੌ ਪਚਵੰਜਾ ਵੀਹ ਮਾਡਲ ਜੀ, ਵੀਹ ਮਾਡਲ ਜੀ, ਨਵੇਂ ਟਾਇਰਾਂ 'ਚ, ਘੋੜਾ ਬੰਪਰ ਲੱਗਿਆ ਜੀ, ਲਾਈਟਾਂ ਵਗੈਰਾ ਲੱਗੀਆਂ ਟਰੈਕਟਰ ਤੇ, ਦੇਖ ਸਕਦੇ ਹੋ।
ਇਹ ਵੀਹ ਮਾਡਲ ਸਵਰਾਜ, ਨਵੇਂ ਟਾਇਰ। ਸਾਡਾ ਰਤੀ ਦਾ ਡੈਕ ਹੈ
ਤੇ ਡੈਕ ਵੀ ਬਾਈ ਕਹਿੰਦਾ ਰਤੀ ਵਾਲਾ ਲੱਗਿਆ ਹੋਇਆ ਜੀ, ਗਿਆਨੀ ਦਾ, ਇਹ ਵੀ ਪੂਰਾ ਮਸ਼ਹੂਰ ਹੈ ਨਾ ਬਾਈ ਡੈਕ।
ਗਿਆਨੀ ਦਾ।
ਫਾਈਬਰ ਦੀ ਛਾਤਰੀ ਹੈ ਜੀ, ਦੇਖ ਸਕਦੇ ਹੋ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਪੋਲੋ ਦੇ ਨਵੇਂ ਹੈਗੇ।
ਤਰਾਂ ਦਾ ਜੀਲ ਹੈ।
ਟਰੈਕਟਰ ਸਾਰਾ ਜਮਾ ਕੋਕਾ ਪੀਸ ਪਿਆ ਜੀ, ਮੂਰੇ ਮਗਰਾਟ ਕੱਲਾ ਲੱਗੇ ਹੋਏ ਆ ਟਰੈਕਟਰ ਦੇ, ਦੇਖ ਸਕਦੇ ਹੋ। ਚਾਰ ਸਪੇਰਿਓਂ ਕੰਡੀਸ਼ਨ ਵਗੈਰਾ ਟਰੈਕਟਰ ਦੀ। ਤੇ ਜੇ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ, ਛੇ ਲੱਖ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਹੈ।
ਛੇ ਲੱਖ ਪੈਂਹਠ ਹਜ਼ਾਰ ਜੀ।
ਤੇ ਦੇਣਾ ਕਿੰਨੇ ਦਾ ਬਾਈ ਮੌਕੇ ਤੇ?
ਸਵਾ ਛੇ ਦਾ,
ਸਵਾ ਛੇ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ ਕਹਿੰਦਾ।
ਫਸਟ ਪਾਰਟੀ ਦਾ।
ਫਸਟ ਪਾਰਟੀ ਦਾ ਟਰੈਕਟਰ ਹੈ, ਚਾਲੀ ਹਜ਼ਾਰ ਰੁਪਿਆ ਹੋ ਗਿਆ ਬਾਈ ਡਿਸਕਾਊਂਟ।
ਹਾਂਜੀ।
ਬਾਈ ਨੇ ਬਾਈ ਚਾਲੀ ਹਜ਼ਾਰ ਰੁਪਿਆ ਕਰਤਾ, ਦੇਖ ਸਕਦੇ ਹੋ। ਬਾਈ ਨੇ ਜਮਾ ਪੂਰੇ ਅੱਜ ਦਾ ਯਾਰ ਕਹਿਦਾ, ਬਾਈ ਕਹਿੰਦਾ ਆਪਾਂ ਚਾਹੇ ਘੱਟ ਹੀ ਬਚ ਜਾਣਗੇ ਨਾ, ਕੋਈ ਚੱਕਰ ਨਹੀਂ ਬਾਈ, ਪਰ ਕਹਿੰਦਾ ਜਿਹੜੇ ਵੀਰ ਲੈ ਕੇ ਜਾਊਗਾ ਉਹ ਤਾਂ ਜਮਾ ਆਖੂਗਾ।
ਮੂਵੀ ਮੂਵੀ ਸ਼ੇਅਰ ਕਰਕੇ ਆਉਂਗਾ ਤੇ ਹੋਰ
ਹਾਂ, ਵੀਡੀਓ ਸ਼ੇਅਰ ਕਰਕੇ ਆਉਂਗੇ ਬਾਈ ਕਹਿੰਦਾ ਬਈ ਹੋਰ ਵੀ ਤੁਹਾਨੂੰ ਮਾਣ ਤਾਣ ਕਰ ਦਿਆਂਗੇ, ਕੋਈ ਚੱਕਰ ਨਹੀਂ ਬਾਈ। ਤੇ ਬਾਈ ਦਾ ਆਪਾਂ ਮੋਬਾਈਲ ਨੰਬਰ ਵੀ ਲੈਣੇ ਆਂਗੇ। ਹਾਂ ਬਾਈ, ਆਪਣਾ ਨਾਮ ਦੱਸੋ ਜੀ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਹਰਗੋਬਿੰਦ ਜੀ, ਪਿੰਡ ਘੋਕੇ ਵਾਲੀ, ਘੋਕੇ ਵਾਲੀ, ਜ਼ਿਲ੍ਹਾ ਸਰਸਾ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ। ਹਰਗੋਬਿੰਦ ਜੀ। ਪਿੰਡ ਜੀ ਕੁੱਕਿਆਂ ਵਾਲੀ, ਸਰਸਾ ਜੀ। ਤੇ ਮੋਬਾਈਲ ਨੰਬਰ ਜੀ?
ਪਚਾਨਵੇਂ ਇੱਕ ਸੌ ਅਠਾਸੀ ਤਰਤਾਲੀ ਸੱਤ ਨੜਿਨਵੇਂ।
ਪਚਾਨਵੇਂ ਇੱਕ ਸੌ ਅਠਾਸੀ ਜੀ। ਹਾਂਜੀ, ਤਰਤਾਲੀ ਤਰਤਾਲੀ ਸੱਤ ਨੜਿਨਵੇਂ ਇਹ ਮੋਬਾਈਲ ਨੰਬਰ ਹੈ।
ਹਾਂ
ਤੇ ਉਹ ਇਹ ਜੀ ਇਹ ਟਰੈਕਟਰ ਆਪਣੇ ਇਹਨਾਂ ਦੇ ਵਿੱਚ ਪੁਰਾਣਾ ਟਰੈਕਟਰ ਕੱਟ ਲਓਗੇ ਜੀ?
ਤੇ ਲੋਨ ਵੀ ਹੋ ਜੂ ਟਰੈਕਟਰ ਤੇ ਜੀ ਉੱਚੇ ਮਾਡਲ ਤੇ।
ਫਸਟ ਪਾਰਟੀ ਹੈ।
ਠੀਕ ਆ, ਫਸਟ ਪਾਰਟੀ ਆ ਟਰੈਕਟਰ ਤੇ ਬਾਈ ਕਹਿੰਦਾ ਲੋਨ ਵੀ ਕਰਾ ਦਾਂਗੇ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੈ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਲਿਓ। ਕਾਇ ਨੰਬਰ ਪਲਾਟ ਹੈ ਜੀ ਆਪਣਾ ਇਹ?
ਇਹ ਜਗਜੀਤ ਵਾਲੇ ਦੇ ਨਾਲ ਹੈ।
ਇਹ ਕਿਹੜਾ ਆ ਜੀ? ਰਵੀਦਾਸ ਚੌਂਕ ਹੈਗਾ ਜਗਜੀਤ ਵਾਲਿਆਂ ਦਾ, ਇਹਨਾਂ ਦੇ ਨਾਲ ਲੱਗਮਾ ਪਹਿਲਾ ਪਲਾਟ ਹੈ ਜੀ ਇੱਧਰ ਉੱਚੇ ਉੱਚੇ ਵਾਲੀ ਥਾਂ ਪਾ- ਪਾਸੇ ਜੀ, ਦੇਖ ਸਕਦੇ ਹੋ। ਤੇ ਇਹ ਇੱਧਰ ਆ ਬਾਈ ਕਹਿੰਦਾ ਘੱਟ ਰੇਟ ਵਾਲਾ ਟਰੈਕਟਰ ਹੈ ਜੀ, ਦੇਖ ਸਕਦੇ ਹੋ।
ਥੋੜੇ ਭਾਅ ਦਾ। ਪੰਤਾਲੀ।
ਅਰਜਨ ਚਾਰ ਸੌ ਪੰਤਾਲੀ ਜੀ।
ਹਾਂ, ਸਿੰਗਲ ਕਲੱਚ।
ਸਿੰਗਲ ਕਲੱਚ ਜੀ, ਅਰਜਨ ਚਾਰ ਸੌ ਪੰਤਾਲੀ ਜੀ, ਦੇਖ ਸਕਦੇ ਹੋ।
ਬਿਆਲੀ ਐਸ ਪਾਵਰ।
ਬਿਆਲੀ ਹਾਰਸ ਪਾਵਰ ਦਾ ਟਰੈਕਟਰ ਹੈ ਜੀ। ਛਾਤਰੀ ਇਹਦੀ ਫਾਈਬਰ ਵਾਲੀ ਆ, ਡੈਕ ਡੁੱਕ ਲੱਗਿਆਗਾ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
ਚਾਲੀ ਹਜ਼ਾਰ ਰੁਪਇਆ।
ਇੱਕ ਲੱਖ ਚਾਲੀ ਹਜ਼ਾਰ ਰੁਪਿਆ ਡਿਮਾਂਡ ਹੈ ਟਰੈਕਟਰ ਦੀ ਜੀ। ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਟਰੈਕਟਰ ਦੀ, ਸਾਰਾ ਰੀਜਨਲ ਟਰੈਕਟਰ ਆ। ਬਾਈ ਕਹਿੰਦਾ ਇਹ ਜੇ ਨਾ ਕਹਿ ਦਿਓ ਵੀ ਭੱਦਾ ਜਾ ਹੋਇਆ ਪਿਆਗਾ ਕਿਤੇ, ਟਰੈਕਟਰ ਰੀਜਨਲ ਹੈ ਜੀ, ਦੇਖ ਸਕਦੇ ਹੋ ਕਿਹੋ ਜਿਹਾ ਤੁਹਾਡੇ ਸਾਹਮਣੇ ਹੈ, ਪਰ ਹੈਗਾ ਰੀਜਨਲ ਹੈ ਕੋਈ। ਬਾਈ ਕਹਿੰਦਾ ਰਾਜਸਥਾਨ ਦਾ ਨੰਬਰ ਹੈ ਜੀ, ਦੋ ਹਜ਼ਾਰ ਦੋ ਮਾਡਲ ਹੈ, ਪੰਜਾਬ ਚ ਨਾਂਗਾ।
ਦਾ ਨੰਬਰ ਹੈ ਜੀ।
ਇਹ ਦੇਣਾ ਕਿੰਨੇ ਦਾ ਫਿਰ ਬਾਈ ਆਪਾਂ ਫਿਰ?
ਆਪਾਂ ਦੇ ਦਾਂਗੇ ਜੀ ਇੱਕ ਲੱਖ ਵੀਹ ਹਜ਼ਾਰ ਦਾ।
ਇੱਕ ਲੱਖ ਵੀਹ ਹਜ਼ਾਰ ਦਾ ਦੇ ਦਿਆਂਗੇ ਬਾਈ। ਬਾਈ ਕਹਿੰਦਾ ਦੇਖ ਸਕਦੇ ਹੋ, ਜੇ ਕਿਸੇ ਨੇ ਬਾਈ ਘਰੇ ਬਾਉਣ ਖਾਤਰ ਲੈਣਾ, ਕੋਈ ਮਾੜਾ ਨਹੀਂ ਟਰੈਕਟਰ ਹੈ ਨਾ ਬਾਈ।
ਟਰਾਲੇ ਕੰਮ ਤਾਂ ਵਧੀਆ ਕੰਮ ਜਾ।
ਬਾਈ ਟਰਾਲੇ ਤੇ ਲਾਉਣਾ, ਕਾਸੇ ਤੇ ਲਾਉਣਾ, ਦੇਖ ਸਕਦੇ ਹੋ ਬਾਈ, ਘਰੇ ਰੱਖਣ ਖਾਤਰ ਕੋਈ ਮਾੜਾ ਨਹੀਂ ਬਾਈ। ਆਸ਼ੇ ਦੇ ਮੁੱਲ ਦਾ ਟਰੈਕਟਰ ਆ ਬਾਈ, ਆਸ਼ਾ ਵੀ ਮਹਿੰਗਾ ਆਉਂਦਾ ਇਦੂ ਤਾਂ, ਦੇਖ ਸਕਦੇ ਹੋ। ਜੇ ਕਿਸੇ ਵੀਰ ਨੇ ਲੈਣਾ ਤਾਂ ਬਾਈ ਦਾ ਮੋਬਾਈਲ ਨੰਬਰ ਇਹਦਾ ਬਾਈ ਟਰੈਕਟਰ ਵਾਲੇ ਦਾ?
ਉਹੀ ਨੰਬਰ ਪਚਾਨਵੇਂ ਇੱਕ ਸੌ ਅਠਾਸੀ।
ਪਚਾਨਵੇਂ ਇੱਕ ਸੌ ਅਠਾਸੀ ਜੀ।
ਤਰਤਾਲੀ।
ਤਰਤਾਲੀ।
ਸੱਤ ਨੜਿੰਨਵੇਂ।
ਤਰਤਾਲੀ ਸੱਤ ਨੜਿੰਨਵੇਂ। ਇਹ ਬਾਈ ਫੋਨ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ। ਦੇਖ ਸਕਦੇ ਹੋ, ਬਹੁਤ ਮੰਦਾ ਟਰੈਕਟਰ ਹੈ ਬਾਈ, ਘਰੇ ਰੱਖਣ ਨੂੰ ਜ਼ਿਮੀਦਾਰ ਨੂੰ ਕੋਈ ਮਾੜਾ ਨਹੀਂ ਟਰੈਕਟਰ ਹੈਗਾ, ਰੇਨ ਵਾਲਾ ਸਾਰਾ ਬਾਈ। ਦੇਖ ਸਕਦੇ ਹੋ, ਇੰਜਨ ਗੇਅਰ ਦਾ ਓਕੇ ਆ ਬਾਈ ਜਮਾ ਟਰੈਕਟਰ, ਇੰਜਨ ਗੇਅਰ ਦਾ ਓਕੇ ਆ ਬਾਈ। ਤੇ ਮਿਲਦੇ ਆ ਕਿਸੇ ਹੋਰ ਵੀਡੀਓ 'ਚ।
ਰੰਗ ਪੇਂਟ ਨਹੀਂ ਹੋਇਆ।
ਰੰਗ ਰੁੰਗ ਕਿਤੇ ਨਹੀਂ ਹੋਇਆ ਬਾਈ ਕਹਿੰਦਾ, ਸਾਰਾ ਰੇਨ ਵਾਲੀ ਹੈ। ਮਿਲਦੇ ਆ ਕਿਸੇ ਹੋਰ ਵੀਡੀਓ 'ਚ ਜੀ, ਧੰਨਵਾਦ ਜੀ।